ਚਾਰ ਜਗ੍ਹਾ ਕਾਰਡਨ ਐਂਡ ਸਰਚ ਆਪਰੇਸ਼ਨ ਚਲਾ ਰਹੇ ਹਾਂ। ਜਿਹੜੇ ਸਾਡੇ ਡਰੱਗ ਹੌਟਸਪੌਟ ਆ ਤਾਂ ਜਿੱਥੇ ਕ੍ਰਿਮੀਨਲ ਲੋਕਾਂ ਦਾ ਵਾਸਾ ਜ਼ਿਆਦਾ ਆ, ਉੱਥੇ ਡਰੱਗ ਦੀ ਸਰਚ ਵਿੱਚ, ਕ੍ਰਿਮੀਨਲ ਲੋਕਾਂ ਦੀ ਸਰਚ ਵਿੱਚ ਕਾਰਡਨ ਐਂਡ ਸਰਚ ਆਪਰੇਸ਼ਨ ਜਿਹੜੇ ਚੱਲ ਰਹੇ ਆ, ਜਿਹਦੇ ਵਿੱਚ ਪ੍ਰਮੁੱਖ ਤੌਰ ਤੇ ਸ਼ਹਿਰ ਦੇ ਵਿੱਚ ਦੋ ਜਗ੍ਹਾ ਹੈਗਾ ਆ। ਇੱਕ ਇੱਥੇ ਜਿਹੜਾ ਹੈਗਾ ਲਮੀਣੀ ਐਂਡ ਸਰਾਊਂਡਿੰਗ ਏਰੀਆ ਹੈਗਾ ਆ, ਇੱਕ ਸੈਲੀ ਕਿੱਲੀਆਂ ਐਂਡ ਸਰਾਊਂਡਿੰਗ ਏਰੀਆ, ਜਿਹਦੇ ਚ ਕਾਫੀ ਸਾਰਾ ਏਰੀਆ ਸਰਾਊਂਡਿੰਗ ਦਾ ਹੋਰ ਵੀ ਆਉਂਦਾ ਹੈਗਾ। ਸੁਜਾਨਪੁਰ ਵਿੱਚ ਪ੍ਰੇਮ ਨਗਰ ਐਂਡ ਸਰਾਊਂਡਿੰਗ ਏਰੀਆ, then ਇੱਧਰ ਸਰਨਾ ਐਂਡ ਸਰਾਊਂਡਿੰਗ ਏਰੀਆ, ਕੁਛ ਉੱਥੇ ਕੁਛ ਜਿਹੜੇ ਹੈਗੇ ਆ ਨੋਨ ਜਿਹੜੇ ਹੈਗੇ ਆ ਡਰੱਗ ਹੌਟਸਪੌਟ ਹੈਗੇ ਆ, ਉਹਨਾਂ ਤੇ ਸਾਰਿਆਂ ਦੇ ਉੱਤੇ ਕਾਰਵਾਈ ਚੱਲ ਰਹੀ ਹੈ। ਤੇ ਮੈਂ ਤੁਹਾਡੀ ਜਾਣਕਾਰੀ ਦੱਸ ਦੇਵਾਂ, ਹੁਣ ਤੱਕ ਜਿੱਥੇ ਜਿੱਥੇ ਕਾਰਵਾਈ ਇਹ ਚੱਲ ਰਹੀ ਆ, ਉੱਥੇ ਅਸੀਂ 9 ਅਪਰਾਧੀਆਂ ਨੂੰ ਗ੍ਰਿਫਤਾਰ ਕਰ ਚੁੱਕੇ ਹਾਂ ਸਵੇਰ ਦੇ, ਜਿਹੜੇ ਕਿ ਡਰੱਗ ਟ੍ਰੈਫਿਕਿੰਗ ਦੇ ਵਿੱਚ ਸ਼ਾਮਲ ਆ। ਇਸ ਤੋਂ ਇਲਾਵਾ ਜਿਹੜੇ ਹਥਿਆਰਬੰਦ ਹੋ ਕੇ ਗੈਂਗ ਦਾ ਕੰਮ ਕਰਦੇ ਆ ਜਾਂ ਆਰਮਸ ਐਂਡ ਐਮੂਨੀਸ਼ਨ ਦਾ ਕੰਮ ਕਰਦੇ ਆ ਗੈਰ ਕਾਨੂੰਨੀ, ਉਹਨਾਂ ਤੇ ਵੀ ਸ਼ਿਕੰਜਾ ਕੱਸਿਆ ਜਾ ਰਿਹਾ, ਉਹਨਾਂ ਦੀ ਵੀ ਜਿਹੜੀ ਹੈਗੀ ਆ ਧਰਪਕੜ ਜਿਹੜੀ ਹੈਗੀ ਚੱਲ ਰਹੀ ਆ। ਸੋ ਇਹ ਆਨਗੋਇੰਗ ਪ੍ਰੋਸੈਸ ਆ, ਪੂਰੇ ਜ਼ਿਲ੍ਹੇ ਦੇ ਵਿੱਚ ਹੋ ਰਿਹਾ ਹੈਗਾ। ਇਹ ਭਵਿੱਖ ਵਿੱਚ ਵੀ ਇਹਦੇ ਜਿਹੜੇ ਚੰਗੇ ਨਤੀਜੇ ਸਾਹਮਣੇ ਆਉਣਗੇ।
Thanks sir.
One of the premium and prestigious professional institutes, providing a wide range of professional courses with 100% placement assistance. We are Sri Sai Group of Institutes.